SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਲੈ ਕੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਹਾਕੁੰਭ ਦੀ। ਕਹਿੰਦੇ ਇੱਕ ਵਾਰ ਫਿਰ ਤੋਂ ਟੈਂਟਾਂ ਨੂੰ ਅੱਗ ਲੱਗ ਗਈ ਹੈ ਜੀ ਤੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਦੇਖੋ ਜੀ, ਮਹਾਕੁੰਭ ਦੇ ਵਿੱਚ ਟੈਂਟਾਂ ਨੂੰ ਅੱਗ ਲੱਗ ਗਈ। ਲੰਘੇ ਕੱਲ ਪੰਦਰਾਂ ਟੈਂਟ ਸੜ ਗਏ ਆ ਤੇ ਉੱਥੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਹਿੰਦੇ ਵੀ ਬੜੀ ਮੁਸ਼ੱਕਤ ਦੇ ਨਾਲ ਉੱਥੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ, ਕਿਉਂਕਿ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਬੜੀ ਵਾਰ ਇਹੋ ਜਿਹਾ ਕੁਝ ਵਾਪਰਿਆ। ਸ਼ੁਰੂ ਸ਼ੁਰੂ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਕੁੰਭ ਸ਼ੁਰੂ ਹੋਇਆ ਉਦੋਂ ਵੀ ਅੱਗ ਲੱਗੀ ਸੀ, ਉਦੋਂ ਵੀ ਕਈ ਦਰਜਨ ਟੈਂਟ ਆ ਜਿਹੜੇ ਉਹ ਸੜ ਕੇ ਸੁਆਹ ਹੋ ਗਏ ਸੀ। ਉਸ ਤੋਂ ਬਾਅਦ ਕਈ ਘਟਨਾਵਾਂ ਵਾਪਰੀਆਂ ਤੇ ਹੁਣ ਇੱਕ ਵਾਰ ਫੇਰ ਜਦੋਂ ਤੀਹ ਮੌਤਾਂ ਤੋਂ ਬਾਅਦ ਅਗਲੇ ਦਿਨ ਹੀ ਤੇ ਇਹ ਟੈਂਟਾਂ ਨੂੰ ਅੱਗ ਲੱਗਣ ਵਾਲੀ ਖਬਰ ਸਾਹਮਣੇ ਆ ਗਈ ਆ। ਮਹਾਕੁੰਭ ਦਾ ਪਝੱਤਰ ਸੌ ਕਰੋੜ ਰੁਪਏ ਤੋਂ ਵੱਧ ਦਾ ਬਜਟ ਆ, ਦਸ ਕਰੋੜ ਲੋਕ ਇਸ ਵੇਲੇ ਇੱਥੇ ਆਏ ਹੋਏ ਆ। ਇੱਥੇ ਪ੍ਰਬੰਧ ਆ ਜਿਹੜੇ ਉਹ ਕਈ ਵਾਰੀ ਵਿਗੜ ਜਾਂਦੇ ਆ, ਕਈ ਵਾਰੀ ਠੀਕ ਵੀ ਰਹਿ ਜਾਂਦੇ ਆ, ਪਰ ਗੱਲ ਇਹ ਹੈ ਜੀ ਕਿ ਜਦੋਂ ਇੰਨਾ ਵੱਡਾ ਇਕੱਠ ਹੋਵੇ, ਜਦੋਂ ਇੰਨੀ ਵੱਡੀ ਭੀੜ ਹੋਵੇ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਹੋਣ ਤਾਂ ਵਾਪਰ ਕੁਝ ਵੀ ਸਕਦਾ। ਹੁਣ ਲੰਘੇ ਕੱਲ ਪਰਸੋਂ ਵਾਲੀ ਘਟਨਾ ਤੋਂ ਬਾਅਦ, ਭਗਦੜ ਵਾਲੀ ਘਟਨਾ ਤੋਂ ਬਾਅਦ ਤੇ ਕੁਝ ਕੁ ਤਬਦੀਲੀਆਂ ਕੀਤੀਆਂ ਗਈਆਂ। ਪਰਸੋਂ ਤੱਕ ਤਾਂ ਇਸ ਵੀ ਸ਼ੁਰੂ ਤੋਂ ਲੈ ਕੇ ਪਰਸੋਂ ਤੱਕ ਵੀ ਐਗਜ਼ਿਟ ਪੁਆਇੰਟ ਵੀ ਉਹੀ ਤੇ ਐਂਟਰੀ ਪੁਆਇੰਟ ਵੀ ਉਹੀ ਆ, ਪਰ ਹੁਣ ਇਹਨਾਂ ਨੇ ਆਉਣ ਤੇ ਜਾਣ ਦੇ ਰਾਹ ਵੱਖੋ ਵੱਖਰੇ ਕੀਤੇ ਆ, ਕਿਉਂਕਿ ਜਿਹੜੀ ਭਗਦੜ ਦੇ ਕਰਕੇ ਮੌਤਾਂ ਹੋਈਆਂ ਉਹਦੇ ਵਿੱਚ ਵੀ ਇਹ ਆ ਵੀ ਜਦੋਂ ਉੱਥੇ ਭਗਦੜ ਮੱਚੀ ਤੇ ਰਾਹ ਆਉਣ ਵਾਲਾ ਵੀ ਉਹੀ ਹੈ ਤੇ ਜਾਣ ਵਾਲਾ ਵੀ ਉਹੀ ਹੈ, ਇਸ ਕਰਕੇ ਸ਼ਰਧਾਲੂ ਇੱਕ ਦੂਜੇ ਦੇ ਪੈਰਾਂ ਥੱਲੇ ਆ ਗਏ। ਹੁਣ ਉਹਨਾਂ ਨੇ ਰਾਹ ਅੱਡੋ ਅੱਡ ਬਣਾਏ ਆ। ਦੂਜੀ ਗੱਲ ਇਹ ਜੀ ਜਿਹੜਾ ਵੀ ਵੀ ਆਈ ਪੀ ਕਲਚਰ ਆ, ਉੱਥੇ ਵੀ ਵੀ ਆਈ ਪੀ ਪਾਸ ਜਾਰੀ ਕੀਤੇ ਆ ਵੀ ਉਹ ਵੀ ਵੀ ਆਈ ਪੀ ਨਹੀਂ ਆਉਣਾ, ਐਸ ਵੀ ਵੀ ਆਈ ਪੀ ਨਹੀਂ ਆਉਣਾ, ਉਹ ਸਾਰੇ ਪਾਸ ਕਹਿੰਦੇ ਹੁਣ ਰੱਦ ਕਰ ਦਿੱਤੇ ਗਏ ਆ। ਉਹਦਾ ਕਾਰਨ ਹੈ ਵੀ ਜਦੋਂ ਕੋਈ ਵੀ ਵੀ ਆਈ ਪੀ ਉੱਥੇ ਆਉਂਦਾ ਡੁਬਕੀ ਲਾਉਣ ਦੇ ਲਈ ਤੇ ਨਾਲ ਦੀ ਨਾਲ ਪੁਲਿਸ ਤੇ ਬਾਕੀ ਸਾਰੇ ਜਿਹੜੇ ਤਾਮਜਾਮ ਉਧਰਲੇ ਪਾਸੇ ਨੂੰ ਹੋ ਜਾਂਦੇ ਆ, ਆਮ ਲੋਕਾਂ ਨੂੰ ਉਸ ਥਾਂ ਤੋਂ ਪਰੇ ਕਰਨ ਦੀ ਦੌੜ ਚੱਲ ਪੈਂਦੀ ਹੈ, ਤਾਂ ਫੇਰ ਕੋਈ ਹਾਦਸਾ ਵਾਪਰ ਜਾਂਦਾ। ਸੋ ਕਈ ਥਾਵਾਂ ਦੇ ਉੱਤੇ ਮਿਸਮੈਨੇਜਮੈਂਟ ਹੈਗੀ ਆ, ਕਈ ਥਾਵਾਂ ਦੇ ਉੱਤੇ ਵੱਡੇ ਲੋਕਾਂ ਦੀ ਡੁਬਕੀ ਲਾਉਣ ਦੇ ਚੱਕਰ ਦੇ ਵਿੱਚ ਤੇ ਆਮ ਸਧਾਰਨ ਲੋਕਾਂ ਦੀ ਜਾਨ ਜਾ ਰਹੀ ਆ। ਸੋ ਇਸ ਗੱਲ ਨੂੰ ਕਹਿੰਦੇ ਜੀ ਹੁਣ ਅਸੀਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜੇਕਰ ਇਹ ਕੁਝ ਪਹਿਲਾਂ ਹੀ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਵਾਲੀਆਂ ਇਹ ਖਬਰਾਂ ਨਾ ਆਉਂਦੀਆਂ। ਜਿਹੜੀਆਂ ਹੁਣ ਤੱਕ ਦੀਆਂ ਖਬਰਾਂ ਆਈਆਂ ਉਹ ਬੜੀਆਂ ਚਿੰਤਾਜਨਕ ਆ, ਪਰ ਭਵਿੱਖ ਦੇ ਵਿੱਚ ਇਹ ਨਾ ਆਉਣ ਤੇ ਇਹ ਵੀ ਅਸੀਂ ਕਾਮਨਾ ਕਰਦੇ ਹਾਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਬੜੇ ਦਿਨਾਂ ਤੋਂ ਬਾਅਦ ਸਵਾਤੀ ਮਾਲੀਵਾਲ ਦਾ ਨਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਜੀ। ਕਹਿੰਦੇ ਕਿ ਹੁਣ ਕੇਜਰੀਵਾਲ ਦੇ ਘਰ ਦੇ ਮੂਹਰੇ ਕੂੜਾ ਸਿੱਟ ਦਿੱਤਾ ਜੀ ਸਵਾਤੀ ਮਾਲੀਵਾਲ ਨੇ।
ਹਾਂ ਬਿਲਕੁਲ ਜੀ ਬਿਲਕੁਲ, ਸਵਾਤੀ ਮਾਲੀਵਾਲ ਰਾਜ ਸਭਾ ਦੀ ਮੈਂਬਰ ਆ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਪਿੱਛੇ ਜੇ ਬੜਾ ਵਿਵਾਦ ਛਿੜਿਆ ਸੀ ਜਦੋਂ ਉਹਨੇ ਇਹ ਗੱਲ ਕਹੀ ਸੀ ਕਿ ਮੈਂ ਗਈ ਸੀਗੀ ਇੱਥੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਦੇ ਵਿੱਚ, ਸੀਐਮ ਹਾਊਸ ਦੇ ਵਿੱਚ, ਤੇ ਉਹ ਕਹਿੰਦੀ ਸੀ ਜੀ ਕਿ ਮੈਂ ਅੱਗੇ ਜਾਣਾ ਚਾਹੁੰਦੀ ਸੀ ਮਿਲਣ ਦੇ ਲਈ, ਤੇ ਵਿਭਵ ਕੁਮਾਰ ਜਿਹੜਾ ਕਿ ਉਹਨਾਂ ਦਾ ਪੀਏ ਆ, ਤੇ ਉਹਨੇ ਮੈਨੂੰ ਰੋਕਿਆ ਤੇ ਉਹਨੇ ਮੈਨੂੰ ਕੁੱਟਿਆ ਤੇ ਉਹਨੇ ਮੇਰੇ ਲੱਤਾਂ ਮਾਰੀਆਂ, ਉਹਨੇ ਮੇਰੇ ਵਾਲ ਪੱਟੇ, ਮੈਨੂੰ ਟੌਰਚਰ ਕੀਤਾ। ਫਿਰ ਉਸ ਬੰਦੇ ਦੇ ਉੱਤੇ, ਪੀਏ ਦੇ ਉੱਤੇ ਪਰਚਾ ਦਰਜ ਹੋਇਆ, ਉਹਨੂੰ ਜੇਲ੍ਹ ਵੀ ਜਾਣਾ ਪਿਆ। ਅੱਜ ਕੱਲ੍ਹ ਉਹ Punjab ਦੇ ਵਿੱਚ ਕੰਮਕਾਜ ਦੇਖਦਾ ਸਰਕਾਰੀ ਤੌਰ ਦੇ ਉੱਤੇ ਵਿਭਵ ਕੁਮਾਰ। ਖੈਰ ਉਹ ਰੌਲਾ ਚੱਲ ਰਿਹਾ, ਕੇਜਰੀਵਾਲ ਤੇ ਸਵਾਤੀ ਮਾਲ ਦੀ ਆਪਸ ਦੇ ਵਿੱਚ ਦਾਲ ਕਿੰਨੀ ਗਲਦੀ ਆਪਾਂ ਜਾਣਦੇ ਹਾਂ। ਪਰ ਲੰਘੇ ਕੱਲ੍ਹ ਸਵੇਰੇ ਸਵੇਰੇ ਸਵਾਤੀ ਮਾਲੀਵਾਲ ਨੇ ਗੱਲ ਕਹੀ, ਉਹ ਕਹਿੰਦੀ ਜੀ ਕਿ ਮੈਂ ਤਿੰਨ ਟਰੱਕ ਲੈ ਕੇ ਕੂੜੇ ਦੇ ਕੇਜਰੀਵਾਲ ਦੇ ਘਰ ਮੂਹਰੇ ਸੁੱਟਣ ਆ ਰਹੀ ਹਾਂ, ਜੇ ਹਿੰਮਤ ਹੈਗੀ ਆ ਤਾਂ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਤੇ ਮੇਰੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰੇ। ਆਖਰ ਦੇ ਵੇਲੇ ਛੋਟੇ ਹਾਥੀ ਦੇ ਵਿੱਚ ਸਵਾਤੀ ਮਾਲੀਵਾਲ ਕਹਿੰਦੇ ਆ ਵੀ ਭਾਈ ਕੂੜਾ ਭਰ ਕੇ ਤੇ ਉਹਦੇ ਘਰ ਦੇ ਮੂਹਰੇ ਆਈ ਤੇ ਘਰ ਦੇ ਮੂਹਰੇ ਜਾ ਕੇ ਉਹਨੇ ਕੂੜਾ ਸੁੱਟਿਆ ਤੇ ਸੁੱਟ ਕੇ ਕੂੜਾ ਉਹਨੇ ਗੱਲ ਕਹੀ ਹੈ ਵੀ ਕੇਜਰੀਵਾਲ ਸੁਧਰ ਜਾ, ਨਹੀਂ ਤਾਂ ਲੋਕ ਸੁਧਾਰ ਲੈਣਗੇ। ਜੋ ਤੂੰ ਦਿੱਲੀ ਦੇ ਵਿੱਚ ਗੰਦ ਪਾਇਆ ਲੋਕ ਇਹਦੇ ਬਾਰੇ ਜਾਣਦੇ ਆ। ਦਿੱਲੀ ਇਸ ਵੇਲੇ ਗੰਦੀ ਕਿੰਨੀ ਹੈ, ਦਿੱਲੀ ਇਸ ਵੇਲੇ ਕਿੰਨੀ ਕੁ ਸੋਹਣੀ ਰਹਿਣ ਦਿੱਤੀ ਤੁਸੀਂ, ਉਹ ਕਹਿੰਦੀ ਤੂੰ ਆਪੇ ਆ ਕੇ ਦੇਖ ਲਾ। ਸੋ ਕੇਜਰੀਵਾਲ ਤਾਂ ਸ਼ਾਇਦ ਘਰੇ ਨਾ ਹੋਵੇ, ਜੇ ਹੁੰਦਾ ਵੀ ਤਾਂ ਉਹਨੇ ਬਾਹਰ ਕੋਈ ਤਾਂ ਹੈ ਨਹੀਂ ਵੀ ਮੁਕਾਬਲਾ ਲੜਨ ਆਉਣਾ ਸੀਗਾ। ਪਰ ਕਹਿੰਦੇ ਵੀ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਇੱਥੇ ਸਵਾਤੀ ਮਾਲੀਵਾਲ ਨੂੰ। ਪੁਲਿਸ ਨੇ ਰੋਕਿਆ ਵੀ ਭਾਈ ਤੂੰ ਇੱਥੇ ਗੰਦ ਨਾ ਸੁੱਟ, ਪਰ ਉਹ ਕਹਿੰਦੀ ਵੀ ਮੈਂ ਤਾਂ ਡਰਦੀ ਨਹੀਂ ਗੀ, ਜੋ ਕਰਨਾ ਮੇਰਾ ਕਰ ਲਓ, ਮੈਂ ਤਾਂ ਭਾਲਦੀ ਹਾਂ ਮੌਕਾ ਵੀ ਭਾਈ ਕੇਜਰੀਵਾਲ ਮੈਨੂੰ ਕੁਛ ਕਵੇ। ਸੋ ਇਹ ਜੀ ਕੱਲ੍ਹ ਸਵਾਤੀ ਮਾਲੀਵਾਲ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁਲਿਸ ਨੇ ਦੁਬਾਰਾ ਫੇਰ ਛੱਡਤਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਕਿ ਪੰਜ ਫਰਵਰੀ ਤੱਕ ਗੰਦ ਵੀ ਐਵੇਂ ਚੇਤੇ ਆਉਣਾ ਸਭ ਨੂੰ, ਪੰਜ ਫਰਵਰੀ ਤੱਕ ਸਭ ਨੂੰ ਯਮੁਨਾ ਦਾ ਪਾਣੀ ਵੀ ਚੇਤੇ ਆਈ ਜਾਣਾ, ਪੰਜ ਫਰਵਰੀ ਤੱਕ ਸਭ ਨੂੰ ਸਭ ਕੁਝ ਹੀ ਚੇਤੇ ਆਉਣਾ ਤੇ ਪੰਜ ਫਰਵਰੀ ਤੋਂ ਬਾਅਦ ਕਿਸੇ ਨੂੰ ਕੁਝ ਨਹੀਂ ਚੇਤੇ ਆਉਣਾ। ਪਰ ਗੱਲ ਇਹ ਕਿ ਮੁਕਾਬਲਾ ਬੜਾ ਤਿੱਖਾ ਹੋਇਆ ਪਿਆ, ਬੜਾ ਖਤਰਨਾਕ ਮੋੜ ਦੇ ਉੱਤੇ ਮੁਕਾਬਲਾ ਪਹੁੰਚਿਆ ਹੋਇਆ, ਤੇ ਵੇਖੋ ਹੁਣ ਅੱਗੇ ਕੀ ਬਣਦਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇਹ ਗੱਲ ਸਹੀ ਹੈ ਤੁਹਾਡੀ ਕਿ ਇਹ ਪੰਜ ਫਰਵਰੀ ਤੱਕ ਹੀ ਸਾਰਾ ਕੁਝ ਚੇਤੇ ਆਉਣਾ, ਉਸ ਤੋਂ ਬਾਅਦ ਦੇ ਵਿੱਚ ਤਾਂ ਕਿਸੇ ਨੂੰ ਵੀ ਕੁਝ ਵੀ ਯਾਦ ਨਹੀਂ ਰਹਿੰਦਾ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ Punjab ਦੇ ਮੁੱਖ ਮੰਤਰੀ ਦੀ। Punjab ਦੇ ਮੁੱਖ ਮੰਤਰੀ ਦਾ ਜਿਹੜਾ ਦਿੱਲੀ ਵਾਲਾ ਘਰ ਹੈ, ਕਹਿੰਦੇ ਉੱਥੇ ਚੋਣ ਕਮਿਸ਼ਨ ਨੇ ਛਾਪਾ ਮਾਰਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹਦੇ ਬਾਰੇ ਨਾ ਗੱਲ ਬੜੇ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਆ ਰਹੀ ਆ, ਕਿਉਂਕਿ ਕੁਝ ਕੁ ਲੋਕ ਇਹ ਗੱਲ ਕਹਿੰਦੇ ਆ ਵੀ ਭਾਈ ਉੱਥੇ ਛਾਪਾ ਮਾਰਨ ਦੇ ਲਈ ਪੁਲਿਸ ਅੰਦਰ ਪਹੁੰਚ ਗਈ ਸੀ, ਜਿਹੜੀ ਟੀਮ ਆ ਉਹ ਅੰਦਰ ਪਹੁੰਚ ਗਈ ਸੀ। ਕੁਝ ਕੁ ਲੋਕ ਇਹ ਗੱਲ ਕਹਿੰਦੇ ਆ ਵੀ ਇਹਨੇ ਅੰਦਰ ਜਾਣ ਹੀ ਨਹੀਂ ਦਿੱਤਾ ਗਾ। ਤੇ ਗੱਲ ਇਹ ਵੀ ਕਿ ਲੰਘੇ ਕੱਲ੍ਹ ਜਿਹੜਾ ਉੱਥੇ ਦਿੱਲੀ ਦੇ ਵਿੱਚ ਘਰ ਆ ਸੀਐਮ ਸਾਹਿਬ ਦਾ, Punjab ਦੇ ਮੁੱਖ ਮੰਤਰੀ ਦਾ, ਉਹਦੇ ਵਿੱਚ ਚੋਣ ਕਮਿਸ਼ਨ ਦੀ ਟੀਮ ਆ ਜਿਹੜੀ ਉਹ ਛਾਪਾ ਮਾਰਨ ਵਾਸਤੇ ਪਹੁੰਚੀ ਸੀ।
ਉਹ ਛਾਪੇ ਦੇ ਵਿੱਚੋਂ ਕੀ ਨਿਕਲਿਆ ਕੀ ਨਹੀਂ ਨਿਕਲਿਆ, ਇਹਦੇ ਬਾਰੇ ਹਾਲੇ ਕੋਈ ਗੱਲ ਕਲੀਅਰ ਨਹੀਂ, ਪਰ ਇੰਨੀ ਗੱਲ ਜ਼ਰੂਰ ਆ ਵੀ ਚੋਣ ਕਮਿਸ਼ਨ ਨੇ ਉੱਥੇ ਛਾਪਾ ਮਾਰਨ ਵੇਲੇ ਇਹ ਗੱਲ ਜ਼ਰੂਰ ਕਹੀ, ਕਹਿੰਦੇ ਵੀ ਭਾਈ ਸਾਨੂੰ ਜਾਣਕਾਰੀ ਮਿਲੀ ਹੈ, ਸੂਚਨਾ ਮਿਲੀ ਆ ਐਪ ਦੇ ਰਾਹੀਂ ਕਿ ਇੱਥੇ ਪੈਸੇ ਵੰਡੇ ਜਾ ਰਹੇ ਆ, ਇੱਥੇ ਵੋਟਾਂ ਦੇ ਲਈ ਗਲਤ ਕੰਮ ਹੋ ਰਹੇ ਆ। ਉਹ ਹੁਣ ਦੇਖੋ ਭਾਈ, ਬਈ ਰੌਲਾ ਬਹੁਤ ਪਿਆ ਇਸ ਗੱਲ ਦੇ ਉੱਤੇ ਤੇ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਦੇਖੋ ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਆ ਤੇ ਛਾਪਾ ਮਾਰਨ ਲਈ ਪੰਜ ਸੱਤ ਬੰਦੇ ਅਸੀਂ ਹੀ ਦਿਸਦੇ ਹੁੰਦੇ ਆ, ਕਦੇ ਇਹ ਸਾਨੂੰ ਕੁਛ ਕਹਿ ਦਿੰਦੇ ਆ, ਕਦੇ ਇਹ ਸਾਨੂੰ ਕੁਛ ਕਹਿ ਦਿੰਦੇ ਆ, ਕਦੇ ਸਾਡੇ ਮਗਰ ਕਿਵੇਂ ਪੈ ਜਾਂਦੇ ਆ, ਕਦੇ ਸਾਡੇ ਮਗਰ ਕਿਵੇਂ ਪੈ ਜਾਂਦੇ ਆ। ਇਹ ਇਹਨਾਂ ਦੀ ਹਕੀਕਤ ਆ ਵੀ ਇਹਨਾਂ ਨੂੰ ਦਿਸਦਾ ਕੁਝ ਨਹੀਂ ਗਾ। ਜਾਂ ਤਾਂ ਇਹਨਾਂ ਨੂੰ ਭਗਵੰਤ ਮਾਨ ਦਿਸਦਾ, ਜਾਂ ਇਹਨਾਂ ਨੂੰ ਸੌਰਵ ਭਾਰਦਵਾਜ ਦਿਸਦਾ, ਜਾਂ ਇਹਨਾਂ ਨੂੰ ਫਿਰ ਦਿਸਦਾ ਇਸ ਤੋਂ ਇਲਾਵਾ ਕੇਜਰੀਵਾਲ ਤੇ ਜਾਂ ਆਤਿਸ਼ੀ ਦਿਸਦੀ ਆ। ਇਸ ਤੋਂ ਇਲਾਵਾ ਤੇ ਇਹਨਾਂ ਨੂੰ ਅੱਜ ਕੱਲ੍ਹ ਕੋਈ ਦਿਸਣਾ ਬੰਦ ਵੀ ਹੋ ਗਿਆ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ, ਪਰ ਉਹਨਾਂ ਨੇ ਕਿਹਾ ਜੀ ਅਸੀਂ ਪਰਵਾਹ ਨਹੀਂ ਕਰਦੇਗੇ ਕਿਉਂਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਐਤਕੀ ਜਿੱਤ ਰਹੀ ਆ। ਉਹਨਾਂ ਨੇ ਇਸ ਗੱਲ ਦਾ ਦਾਅਵਾ ਪੇਸ਼ ਕੀਤਾ। ਸੋ ਦੇਖਦੇ ਭਾਈ ਜਿੱਤਦਾ ਕੌਣ ਆ, ਹਾਰਦਾ ਕੌਣ ਆ। ਪਰ ਇਹ ਵੀਡੀਓ ਲਗਾਤਾਰ ਆ ਰਹੀਆਂ ਵੀ ਫਲਾਣੇ ਉਮੀਦਵਾਰ ਦੇ ਦਫ਼ਤਰ ਦੇ ਵਿੱਚ ਪੈਸੇ ਵੰਡੇ ਜਾ ਰਹੇ ਆ, ਫਲਾਣੇ ਉਮੀਦਵਾਰ ਦੇ ਸਮਰਥਕ ਆ ਜਿਹੜੇ ਉਹ ਹੱਥਾਂ ਦੇ ਵਿੱਚ ਨੋਟਾਂ ਦੀਆਂ ਦੱਸੀਆਂ ਲਈ ਫਿਰਦੇ ਆ। ਇਹੋ ਜਿਹੀਆਂ ਵੀਡੀਓ ਹੁਣ ਤੱਕ ਬਹੁਤ ਸਾਰੀਆਂ ਸਾਹਮਣੇ ਆਈਆਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਜਿਹੜੇ ਅਨਿਲ ਵਿਜ ਨੇ ਹਮੇਸ਼ਾ ਹੀ ਜਿਹੜੇ ਕਿ ਆਪਣੇ ਬਿਆਨਾਂ ਦਾ ਕਰਕੇ ਚਰਚਾ ਦੇ ਵਿੱਚ ਰਹਿੰਦੇ ਨੇ, ਕਹਿੰਦੇ ਵੀ ਹੁਣ ਉਹ ਡੱਲੇਵਾਲ ਹੋਰਾਂ ਦੀ ਤਰ੍ਹਾਂ ਮਰਨ ਵਰਤ ਰੱਖਣ ਨੂੰ ਤਿਆਰ ਨੇ ਜੀ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਅਨਿਲ ਵਿਜ ਆ ਜਿਹੜੇ ਉਹ ਹੈਗੇ ਕੇਂਦਰ ਦੇ ਹਰਿਆਣੇ ਦੇ ਵਿੱਚ ਕੈਬਨਿਟ ਮੰਤਰੀ, ਤੇ ਉਹਨਾਂ ਨੂੰ ਇਸ ਗੱਲ ਦਾ ਦੁੱਖ ਆ ਵੀ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਉਹਨਾਂ ਦੀ ਪੇਸ਼ ਨਹੀਂ ਚੱਲਦੀ। ਜਿਵੇਂ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹੋਰ ਮੰਤਰੀਆਂ ਦੀ ਆਪਸ ਦੇ ਵਿੱਚ ਨਹੀਂ ਚੱਲਦੀ ਹੁੰਦੀ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮੰਤਰੀ ਆ ਜਿਹੜੇ ਉੱਦਾਂ ਬੜਕ ਮਾਰਦੇ ਹੁੰਦੇ ਪਰ ਅੰਦਰੋਂ ਖੋਖਲੇ ਹੋਏ ਪਏ ਹੁੰਦੇ ਆ। ਇਹਨਾਂ ਦੀ ਜਿਹੜੀ ਗੱਲ ਆ ਉਹਦੇ ਤੋਂ ਇੱਕ ਤਾਂ ਇਹ ਗੱਲ ਕਲੀਅਰ ਹੋ ਗਈ ਆ ਵੀ ਭਾਈ ਇਹ ਆਉਂਦੇ ਸਮੇਂ ਦੇ ਵਿੱਚ ਵੀ ਖਿਲਾਰਾ ਪਊਗਾ ਬੀਜੇਪੀ ਦੇ ਵਿੱਚ, ਉੱਥੇ ਦੀ ਸਰਕਾਰ ਦੇ ਵਿੱਚ ਖਿਲਾਰਾ ਪੈ ਸਕਦਾ। ਦੂਜੀ ਗੱਲ ਇਹ ਵੀ ਜਿਹੜਾ ਅਨਿਲ ਵਿਜ ਆ, ਇਹਦੇ ਵੱਲੋਂ ਬਹੁਤ ਵਾਰ ਇਹ ਗੱਲ ਕਹੀ ਗਈ ਸੀ ਕਿ ਅਸੀਂ ਤਾਂ ਜੀ ਇਹ ਮੰਨਦੇ ਹਾਂ ਕਿ ਕਿਸਾਨਾਂ ਦਾ ਪ੍ਰਦਰਸ਼ਨ ਗਲਤ ਆ, ਕਿਸਾਨਾਂ ਦੀਆਂ ਸਾਰੀਆਂ ਮੰਗਾਂ ਤਾਂ ਪੂਰੀਆਂ ਹੋਊਗੀਆਂ, ਪਰ ਕੱਲ੍ਹ ਜਦੋਂ ਆਪਦੇ ਤੇ ਪਈ ਆ ਤੇ ਇਹਨਾਂ ਨੇ ਉਦਾਹਰਨੀ ਇਹ ਦਿੱਤੀ ਆ, ਕਹਿੰਦੇ ਜੀ ਜੇਕਰ ਮੇਰੀਆਂ ਗੱਲਾਂ ਨਾ ਸੁਣੀਆਂ ਗਈਆਂ ਤਾਂ ਮੈਂ ਜਗਜੀਤ ਸਿੰਘ ਡੱਲੇਵਾਲ ਜਿਵੇਂ ਮਰਨ ਵਰਤ ਦੇ ਉੱਤੇ ਬੈਠੇ ਆ ਤੇ ਉਸ ਤਰੀਕੇ ਦੇ ਨਾਲ ਕਹਿਣਾ ਜੀ ਮੈਂ ਵੀ ਬੈਠਣ ਲਈ ਮਜਬੂਰ ਹੋਊਂਗਾ। ਗੱਲ ਕੀ ਹੋਈ ਆ ਅਸਲ ਦੇ ਵਿੱਚ, ਇੱਕ ਮਹੀਨਾ ਪਹਿਲਾਂ ਦੀ ਗੱਲ ਆ ਵੀ ਜਦੋਂ ਅੰਬਾਲਾ ਕੈਂਟ ਦੇ ਵਿੱਚ ਇੱਕ ਜਨਤਾ ਦਰਬਾਰ ਲਾਇਆ ਸੀਗਾ ਅਨਿਲ ਵਿਜ ਨੇ, ਉੱਥੇ ਇੱਕ ਔਰਤ ਆਈ ਸੀ ਆਪਣੀ ਫਰਿਆਦ ਲੈ ਕੇ ਵੀ ਫਲਾਣਿਆਂ ਦੇ ਨਾਲ ਮੇਰਾ ਪੈਸਿਆਂ ਦਾ ਡਿਸਪਿਊਟ ਚੱਲਦਾ ਤੇ ਪੈਸੇ ਉਹ ਮੈਨੂੰ ਦਿੰਦੇ ਨਹੀਂ ਜਾਂ ਕੁਛ ਵੀ ਹੈ ਨਹੀਂ ਗਾ, ਤੇ ਮੈਂ ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਤੇ ਐਸ ਐਚ ਓ ਨੇ ਉਹਦੇ ਉੱਤੇ ਪਰਚਾ ਕਰਨ ਦੀ ਥਾਂ ਦੇ ਉੱਤੇ ਉਹਦੇ ਵੱਲ ਉਲਾਰ ਹੋ ਗਿਆ, ਉਹਦੇ ਧਿਰ ਬਣ ਗਿਆ। ਲਓ ਜੀ, ਉੱਥੇ ਐਸ ਐਚ ਓ ਵੀ ਸੀਗਾ ਤੇ ਇਹਨੇ ਇਹ ਪੁੱਛਿਆ ਬੰਦੇ ਨੇ, ਅਨਿਲ ਵਿਜ ਨੇ ਉਸ ਬੰਦੇ ਨੂੰ, ਐਸ ਐਚ ਓ ਨੂੰ, ਕਹਿੰਦਾ ਵੀ ਦੱਸੋ ਤੂੰ ਪਰਚਾ ਕਿਉਂ ਨਹੀਂ ਦਰਜ ਕੀਤਾ? ਉਹਨੇ ਜੱਕੋ ਤੱਕੀ ਜੀ ਕੀਤੀ, ਅਨਿਲ ਵਿਜ ਨੂੰ ਗੁੱਸਾ ਆ ਗਿਆ, ਉਹਨੇ ਚੱਕ ਕੇ ਫੋਨ ਮਾਰਿਆ ਡੀ ਜੀ ਪੀ ਨੂੰ, ਕਹਿੰਦਾ ਇਸ ਬੰਦੇ ਦੇ ਸਸਪੈਂਸ਼ਨ ਆਰਡਰ ਮੈਨੂੰ ਚਾਹੀਦੇ ਆ ਤੁਰੰਤ।
ਇਸ ਗੱਲ ਨੂੰ ਇੱਕ ਮਹੀਨਾ ਬੀਤ ਗਿਆ। ਇੱਕ ਮਹੀਨਾ ਬੀਤਣ ਦੇ ਬਾਵਜੂਦ ਕੋਈ ਸਸਪੈਂਸ਼ਨ ਆਰਡਰ ਨਹੀਂ। ਪਤਾ ਇਹ ਲੱਗਾ ਵੀ ਜਿਹੜੀ ਉਹਦੀ ਸਸਪੈਂਸ਼ਨ ਆਰਡਰਾਂ ਵਾਲੀ ਫਾਈਲ ਆ, ਇਹ ਭੇਜੀ ਗਈ ਕਹਿੰਦੇ ਜੀ ਗ੍ਰਹਿ ਵਿਭਾਗ ਨੂੰ। ਗ੍ਰਹਿ ਵਿਭਾਗ ਹੈਗਾ ਜੀ ਇਸ ਵੇਲੇ ਉਹਦੇ ਕੋਲੇ, ਨਾਇਬ ਸਿੰਘ ਸੈਣੀ ਦੇ ਕੋਲੇ। ਨਾਇਬ ਸਿੰਘ ਸੈਣੀ ਨਾਲ ਇਹਦੀ ਵਾਹੀ ਹੈ ਨਹੀਂ ਗੀ ਤੇ ਉਹ ਫਾਈਲ ਕਹਿੰਦੇ ਰਿਜੈਕਟ ਕਰ ਦਿੱਤੀ ਗਈ ਆ। ਇਸ ਗੱਲ ਦੇ ਉੱਤੇ ਅਨਿਲ ਵਿਜ ਕਲਪ ਗਿਆ, ਆਪਦੀ ਬੇਇੱਜ਼ਤੀ ਮਹਿਸੂਸ ਕੀਤੀ ਵੀ ਭਾਈ ਮੈਂ ਇੱਕ ਐਸ ਐਚ ਓ ਨੂੰ ਵੀ ਨਹੀਂ ਕਢਵਾ ਸਕਦਾ, ਜੇਕਰ ਬੰਦਾ ਕੋਈ ਮੇਰੇ ਕੋਲੇ ਫਰਿਆਦ ਲੈ ਕੇ ਆਇਆ ਮੈਂ ਉਹਦਾ ਮਸਲਾ ਹੱਲ ਹੀ ਨਹੀਂ ਕਰ ਸਕਦਾ ਗਾ। ਇਸ ਕਰਕੇ ਇਸ ਗੱਲ ਦਾ ਬਹੁਤ ਵੱਡਾ ਮੁੱਦਾ ਬਣ ਗਿਆ। ਹੁਣ ਉਹਨੇ ਇਹ ਗੱਲ ਕਹੀ ਹੈ ਵੀ ਮੈਂ ਤਾਂ ਜਿਹੜੀਆਂ ਗਵਰਨੈਂਸ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਇਹਦੇ 'ਚ ਜਾਇਆ ਹੀ ਨਹੀਂ ਕਰਨਾ, ਕਿਉਂਕਿ ਜਦੋਂ ਮਸਲਾ ਹੱਲ ਹੁੰਦਾ ਹੀ ਨਹੀਂਗਾ ਤੇ ਉਹ ਕਹਿੰਦੇ ਜੀ ਮੈਂ ਜਾਹੇ ਕਰਨਾ ਕੀ ਆ। ਉਹਨੇ ਦੋ ਟੁੱਕ ਇਹ ਗੱਲ ਕਹੀ ਆ। ਉਹਨੇ ਇਹ ਵੀ ਗੱਲ ਕਹੀ ਆ ਵੀ ਜੇਕਰ ਇਹ ਹਾਲਾਤ ਰਿਹਾ ਤਾਂ ਮੈਂ ਅੰਬਾਲਾ ਦੇ ਲੋਕਾਂ ਦੇ ਮਸਲੇ ਹੱਲ ਕਰਵਾਉਣ ਦੇ ਲਈ, ਜਿਵੇਂ ਕਿਸਾਨੀ ਮੰਗਾਂ ਵਾਸਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਮੈਂ ਇਵੇਂ ਮਰਨ ਵਰਤ ਤੇ ਵੀ ਬਹਿਣ ਨੂੰ ਤਿਆਰ ਹੈਗਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਬਹੁਮਤ ਨਾ ਹੋਣ ਦੇ ਬਾਵਜੂਦ ਵੀ ਚੰਡੀਗੜ੍ਹ ਦੇ ਵਿੱਚ ਭਾਜਪਾ ਨੇ ਆਪਣਾ ਮੇਅਰ ਬਣਾ ਲਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਉਹਨਾਂ ਦੇ ਕੋਲੇ ਸਾਰੇ ਤਰੀਕੇ ਹੈਗੇ ਆ, ਉਹਨਾਂ ਦੇ ਕੋਲੇ ਸਾਰੇ ਹਰਬੇ ਹੈਗੇ ਆ, ਉਹ ਵਰਤ ਜਾਂਦੇ ਆ ਆਪਦੇ। ਇਹ ਇੱਕ ਬਹੁਤ ਵੱਡੀ ਖਬਰ ਆ ਵੀ ਸਭ ਤੋਂ ਘੱਟ ਸੀਟਾਂ ਇਹਨਾਂ ਦੇ ਕੋਲੇ ਤੇ ਮੇਅਰ ਇਹਨਾਂ ਦਾ। ਇਹ ਬਿਲਕੁਲ ਉਵੇਂ ਹੀ ਆ ਜਿਵੇਂ ਵੱਖ-ਵੱਖ ਥਾਵਾਂ ਦੇ ਉੱਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ ਕਿ ਸੀਟਾਂ ਕਿਸੇ ਹੋਰ ਕੋਲੇ ਹੁੰਦੀਆਂ ਵਿਧਾਨ ਸਭਾ ਦੀਆਂ ਵੱਧ, ਤੇ ਭਾਈ ਆਪਦਾ ਸਿਸਟਮ ਇਹ ਫਿੱਟ ਕਰ ਜਾਂਦੇ ਹੁੰਦੇ ਆ, ਕਿਉਂਕਿ ਇਹਨਾਂ ਦੇ ਕੋਲੇ ਤਰੀਕੇ ਆ, ਇਹਨਾਂ ਦੇ ਕੋਲੇ ਬੰਦਿਆਂ ਨੂੰ ਤੋੜਨ ਦੇ ਢੰਗ ਹੈਗੇ ਆ। ਸੋ ਅਸਲ ਦੇ ਵਿੱਚ ਸੋਲਾਂ ਸੀਟਾਂ, ਸੋਲਾਂ ਸੀਗੀਆਂ ਜੀ ਸੀਟਾਂ ਦਾ ਸਮਰਥਨ ਇਹਨਾਂ ਦੇ ਕੋਲੇ, ਬੀਜੇਪੀ ਦੇ ਕੋਲੇ, ਤੇ ਦੂਜੀ ਧਿਰ ਦੇ ਕੋਲੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਆ, ਉਹਨਾਂ ਦੇ ਕੋਲੇ ਜਿਹੜੀਆਂ ਸੀਗੀਆਂ ਜੀ ਉੱਨੀ, ਉਹਨਾਂ ਦੇ ਕੋਲੇ ਉੱਨੀ ਵੋਟਾਂ, ਬੀਜੇਪੀ ਦੇ ਕੋਲੇ ਸੋਲਾਂ ਵੋਟਾਂ। ਪਰ ਉੱਨੀ ਵੋਟਾਂ ਵਾਲੇ ਹਾਰ ਗਏ ਤੇ ਸੋਲਾਂ ਵੋਟਾਂ ਵਾਲੇ ਜਿੱਤ ਗਏ। ਉਹਦਾ ਕਾਰਨ ਕੀ ਆ? ਬੀਬੀ ਹਰਪ੍ਰੀਤ ਬਬਲਾ ਇੱਥੇ ਜਿੱਤੀ ਆ, ਉਹ ਮੇਅਰ ਬਣੀ ਆ ਚੰਡੀਗੜ੍ਹ ਦੇ ਵਿੱਚ। ਇਹ ਜਿਹੜੀ ਬੀਬੀ ਬਬਲਾ ਉਹ ਤਾਂ ਕਰਕੇ ਜਿੱਤ ਗਈ ਕਿਉਂਕਿ ਦੋ ਕ੍ਰਾਸ ਵੋਟਾਂ ਹੋ ਗਈਆਂ। ਜਦੋਂ ਉੱਥੇ ਵੋਟਾਂ ਪਾਈਆਂ, ਸੋਲਾਂ ਤਾਂ ਚਲੋ ਬੀਜੇਪੀ ਦੀਆਂ ਬੀਜੇਪੀ ਨੂੰ ਪੈ ਗਈਆਂ, ਪਰ ਆਮ ਆਦਮੀ ਤੇ ਜਿਹੜੀ ਪਾਰਟੀ ਤੇ ਕਾਂਗਰਸ ਦੇ ਕੁਝ ਕੌਂਸਲਰ ਜਿਹੜੇ ਉਹ ਦੂਜੇ ਪਾਸੇ ਵੋਟਾਂ ਪਾ ਗਏ, ਯਾਨੀ ਕਿ ਉਹ ਬੀਜੇਪੀ ਨੂੰ ਵੋਟਾਂ ਪਾ ਗਏ ਤੇ ਉਹ ਮੇਅਰ ਬਣ ਗਈ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਮੇਅਰ ਵਾਸਤੇ ਉਮੀਦਵਾਰ ਖੜੀ ਕੀਤੀ ਸੀ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਇਹਦੇ ਵਾਸਤੇ ਕਾਂਗਰਸ ਨੇ ਖੜੇ ਕੀਤੇ ਸੀ ਆਪਦੇ ਬੰਦੇ ਵੀ ਭਾਈ ਇੱਧਰ ਆਪਾਂ ਸਮਰਥਨ ਕਰਾਂਗੇ, ਉਧਰ ਤੁਸੀਂ ਕਰੋਗੇ। ਕਾਂਗਰਸ ਉਧਰ ਸਮਰਥਨ ਨਹੀਂ ਕਰਕੇ ਗਈ, ਕਾਂਗਰਸ ਨੇ ਸਮਰਥਨ ਉਧਰ ਬੀਜੇਪੀ ਦੇ ਸ਼ੇਅਰ ਕਰਤਾ ਤੇ ਇਧਰਲੇ ਪਾਸੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਲਈ ਤੇ ਕ੍ਰਾਸ VOTING ਨਹੀਂ ਹੋਈ ਤੇ ਇੱਧਰ ਕਾਂਗਰਸ ਦੇ ਦੋਵੇਂ ਜਿੱਤ ਗਏ। ਮਤਲਬ ਕਹਿਣ ਦਾ ਇਹ ਆ ਵੀ ਇੱਥੇ ਆਮ ਆਦਮੀ ਪਾਰਟੀ ਦੇ ਹੱਥ ਕੁਛ ਨਹੀਂ ਰਿਹਾ, ਇੱਥੇ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣ ਗਏ ਤੇ ਬੀਜੇਪੀ ਦੀ ਬਣ ਗਈ ਜੀ ਮੇਅਰ। ਤੇ ਹੁਣ ਇਸ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਪਿੱਟਦੀ ਹੈ। ਉਹ ਕਹਿੰਦੇ ਜੀ ਕਾਂਗਰਸ ਨੇ ਹਮਾਰੇ ਸਾਥ ਧੋਖਾ ਕੀਆ, ਇਨਹੋਂਨੇ ਐਸੇ ਕਰ ਦਿਆ, ਇਨਹੋਂਨੇ ਵੈਸੇ ਕਰ ਦਿਆ। ਇਹ ਰਾਜਨੀਤੀ ਹੈ, ਪਤਾ ਨਹੀਂ ਕਿਹਨੇ ਕਿਹਦੇ ਨਾਲ ਧੋਖਾ ਕੀਤਾ, ਕਿਹਨੇ ਨਹੀਂ ਕੀਤਾ, ਪਰ ਰਾਜਨੀਤੀ ਦੇ ਵਿੱਚ ਆਹ ਕੁਝ ਵੀ ਚੱਲਦਾ ਜੀ।
ਜੀ, ਬਿਲਕੁਲ ਸਹੀ ਕਿਹਾ ਟਹਿਣਾ ਸਾਹਿਬ। ਉਧਰ ਅਕਾਲੀ ਦਲ ਨੇ ਵੀ ਕਹਿੰਦੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਹੈ ਜੀ, ਕੀ ਗੱਲਬਾਤ ਹੋਈ ਹੈ ਉਹਦੇ 'ਚ?
ਦੇਖੋ ਜੀ, ਉਹ ਅੱਜ ਮੀਟਿੰਗ ਬੁਲਾਈ ਆ, ਇਹ ਮੀਟਿੰਗ ਅੱਜ ਹੋਣੀ ਆ। ਇਸ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਇਹ ਚਲੋ ਸਮਾਂ ਦੱਸੂਗਾ, ਪਰ ਇਹ ਮੀਟਿੰਗ ਅੱਜ ਹੋਊਗੀ। ਇਸ ਮੀਟਿੰਗ ਦੇ ਵਿੱਚ ਸ਼ਾਇਦ ਜਿਹੜੀ ਮੈਂਬਰਸ਼ਿਪ ਭਰਤੀ ਆ ਉਹਦੇ ਬਾਰੇ ਗੱਲਾਂ ਬਾਤਾਂ ਹੋਣ, ਹੋ ਸਕਦਾ ਇਹਦੇ ਬਾਰੇ ਕੋਈ ਹੋਰ ਗੱਲਾਂ ਬਾਤਾਂ ਵੀ ਸਾਹਮਣੇ ਆਉਣ, ਪਰ ਇਹ ਮੀਟਿੰਗ ਅੱਜ ਹੋਊਗੀ। ਇਸ ਮੀਟਿੰਗ ਦੇ ਵੱਲ ਨਿਗਾਹ ਸਭ ਦੀ ਟਿਕੀ ਹੋਈ ਆ ਵੀ ਭਾਈ ਕੀ ਕੀ ਚਰਚੇ ਹੁੰਦੇ ਆ, ਕੀ ਕੀ ਗੱਲਾਂ ਬਾਤਾਂ ਹੁੰਦੀਆਂ, ਕੀ ਕੀ ਬਣੂਗਾ, ਕੀ ਕੀ ਨਹੀਂ। ਕਿਉਂਕਿ ਇਸ ਵੇਲੇ ਅਕਾਲੀ ਦਲ ਆ ਜਿਹੜਾ ਉਹ ਬਗਾਵਤੀ ਰਾਹਾਂ ਦੇ ਉੱਤੇ ਵੀ ਆ, ਅਕਾਲੀ ਦਲ ਦੀ ਵਿਰੋਧਤਾ ਵੀ ਆ, ਅਕਾਲੀ ਦਲ ਨੂੰ ਆਪਣੇ ਹੀ ਆ ਜਿਹੜੇ ਉਹ ਇਸ ਵੇਲੇ ਲੰਮੇ ਹੱਥੀਂ ਵੀ ਲੈਂਦੇ ਆ। ਸੋ ਬਹੁਤ ਸਾਰੀਆਂ ਗੱਲਾਂ ਇਸ ਵੇਲੇ ਐਸੀਆਂ ਜਿਹੜੀਆਂ ਸਭ ਦਾ ਧਿਆਨ ਖਿੱਚਦੀਆਂ, ਪਰ ਦੋਸ਼ਾਂ ਕਦੋਸ਼ਾਂ ਦੀ ਸਿਆਸਤ ਵੀ ਜਾਰੀ ਆ। ਪਰ ਅੱਜ ਅਕਾਲੀ ਦਲ ਦੀ ਦੁਪਹਿਰ ਦੇ ਵੇਲੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਆ, ਦੁਪਹਿਰ ਦੇ ਵੇਲੇ ਉਹਨਾਂ ਦੀ ਜਿਹੜੀ ਮੀਟਿੰਗ ਆ ਇਹ ਪਾਰਟੀ ਦੇ ਦਫ਼ਤਰ ਦੇ ਵਿੱਚ ਹੋਣੀ ਹੈ।
ਜੀ ਟਹਿਣਾ ਸਾਹਿਬ, ਡਾਕਟਰ ਬੀ ਆਰ ਅੰਬੇਦਕਰ ਦਾ ਬੁੱਤ ਤੋੜਨ ਵਾਲਾ ਜਿਹੜਾ ਉਹ ਕਹਿੰਦਾ ਵੀ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਦੇਖੋ, ਸੰਵਿਧਾਨ ਨੂੰ ਮੰਨਣਾ ਨਾ ਮੰਨਣਾ ਉਹਦੀ ਮਰਜ਼ੀ ਹੈ, ਪਰ ਉਹਨੂੰ ਇਹ ਸਾਰਾ ਕੁਝ ਭਰ ਕੇ ਕਿਹਨੇ ਭੇਜਿਆ, ਇਸ ਗੱਲ ਦੀ ਪੜਤਾਲ ਸਮੇਂ ਦੀ ਬਹੁਤ ਵੱਡੀ ਲੋੜ ਆ। ਇਹਦੀ ਪੜਤਾਲ ਪਤਾ ਨਹੀਂ ਹੋਣੀ ਹੈ ਕਿ ਨਹੀਂ ਹੋਣੀ, ਵਿੱਚੋਂ ਨਿਕਲ ਕੇ ਆਉਣਾ ਕੀ ਆ ਕੀ ਨਹੀਂ, ਪਰ ਇੰਨੀ ਗੱਲ ਜ਼ਰੂਰ ਆ ਵੀ ਇਹਨਾਂ ਲੋਕਾਂ ਨੂੰ ਕੋਈ ਨਾ ਕੋਈ ਤਾਂ ਭਰ ਕੇ ਭੇਜਦਾ ਹੀ ਹੈ ਨਾ। ਇਉਂ ਤਾਂ ਹੈ ਨੀ ਗਾ ਵੀ ਭਾਈ ਇੱਥੇ ਇਹ ਸਾਰਾ ਕੁਝ ਅਚਾਨਕ ਹੀ ਵਾਪਰ ਗਿਆ, ਇਹਦੇ ਪਿੱਛੇ ਕੋਈ ਨਾ ਕੋਈ ਤਾਂ ਸਿਆਸਤ ਹੈ ਹੀ। ਪਰ ਦੂਜੀ ਗੱਲ ਇਹ ਜੀ ਕਿ ਪੁਲਿਸ ਨੇ ਕਿਹਾ ਵੀ ਉਸ ਬੰਦੇ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਪਰ ਉਹ ਬੰਦੇ ਨੇ ਪਹਿਲਾਂ ਕਲੀਨ ਸ਼ੇਵ ਸੀ, ਹੁਣ ਸਰਦਾਰ ਬਣ ਕੇ ਕਿਉਂ ਆਇਆ? ਉਹਨੇ ਛੱਬੀ ਜਨਵਰੀ ਹੀ ਕਿਉਂ ਚੁਣੀ? ਪਹਿਲਾਂ ਉਹ ਪੈਟਰੋਲ ਵਾਲੀ ਇੱਕ ਬੋਤਲ ਲੈ ਕੇ ਆਇਆ, ਉਸ ਬੰਦੇ ਨੇ ਪੈਟਰੋਲ ਵਾਲੀ ਬੋਤਲ ਦੇ ਨਾਲ ਸੰਵਿਧਾਨ ਦੀ ਕਾਪੀ ਸਾੜੀ ਆ, ਉਹਨੇ ਛੱਬੀ ਜਨਵਰੀ ਹੀ ਕਿਉਂ ਚੁਣੀ ਹੈ? ਫਿਰ ਉਹ ਆਬੂ ਧਾਬੀ ਤੋਂ ਕਿਹਨੇ ਭੇਜਿਆ? ਇਹਨੂੰ ਕਿਹੜੇ ਬੰਦਿਆਂ ਨੇ ਇਹ ਜਿਹੜੀ ਆ ਉਹ ਸਾਰੀ ਉਂਗਲ ਲਾ ਕੇ ਭੇਜੀ? ਇਹ Punjab ਦਾ ਮਾਹੌਲ ਖਰਾਬ ਕਰਨ ਦੀ ਕਿਤੇ ਸਾਜ਼ਿਸ਼ ਤਾਂ ਨਹੀਂ? ਸੋ ਇਹ ਬੰਦਾ ਪਹਿਲਾਂ ਜੇਕਰ ਕਲੀਨ ਸ਼ੇਵ ਸੀ, ਹੁਣ ਸਰਦਾਰ ਕਿਵੇਂ ਬਣ ਗਿਆ? ਇਹ ਕਿਤੇ Punjab ਦੇ ਵਿੱਚ ਪਿੱਟਣੇ ਪਾਉਣ ਦੀ ਕੋਸ਼ਿਸ਼ ਤਾਂ ਨਹੀਂ? ਇਹ ਸਾਰੀਆਂ ਉਹ ਗੱਲਾਂ ਜਿਹਦੇ ਵੱਲ ਗੌਰ ਕਰਨੀ ਬਣਦੀ ਹੈ, ਪਰ ਪਤਾ ਨਹੀਂ ਵੀ ਇਹਦੇ ਵੱਲ ਗੌਰ ਕਦੋਂ ਹੋਊਗੀ, ਇਹ ਰੱਬ ਜਾਣਦਾ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਇਸ ਵੇਲੇ ਇਹ ਮੁੱਦਾ ਬਹੁਤ ਗਰਮ ਆ ਤੇ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਦੋਸ਼ਾਂ ਕਦੋਸ਼ਾਂ ਦੀ ਸਿਆਸਤ ਚੱਲ ਰਹੀਆਂ ਜੀ।
ਜੀ, ਬਿਲਕੁਲ ਸਹੀ ਟਹਿਣਾ ਸਾਹਿਬ। ਉਧਰ ਦੂਸਰੇ ਬੰਨੇ ਜਥੇਦਾਰ ਸਾਹਿਬ ਦਾ ਇੱਕ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਨੇ ਵੀ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਗੱਲ ਕਹੀ ਹੈ ਵੀ ਜਿਸ ਤਰੀਕੇ ਦੇ ਨਾਲ ਚੌਥੇ ਕੁ ਦਿਨ ਮਿਲ ਜਾਂਦੀ ਹੈ ਜੀ ਇਹਨੂੰ ਪੈਰੋਲ ਗੁਰਮੀਤ ਰਾਮ ਰਹੀਮ ਨੂੰ, ਤੇ ਬੰਦੀ ਸਿੰਘਾਂ ਦੇ ਬਾਰੇ ਕੁਝ ਸੋਚਿਆ ਨਹੀਂ ਜਾ ਰਿਹਾ। ਉਹ ਕਹਿੰਦੇ ਜੀ ਕਿ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਉਹ ਕਹਿੰਦੇ ਵੀ ਪਹਿਲਾਂ ਵੀ ਇੱਦਾਂ ਦੀਆਂ ਬਹੁਤ ਸਾਰੀਆਂ ਧੱਕੇਸ਼ਾਹੀਆਂ ਹੋਈਆਂ ਤੇ ਵਰਤਮਾਨ ਦੇ ਵਿੱਚ ਵੀ ਇਹੋ ਜਿਹਾ ਕੁਝ ਚੱਲ ਰਿਹਾ। ਉਹ ਕਹਿੰਦੇ ਵੀ ਸਿੱਖਾਂ ਨੂੰ ਹਮੇਸ਼ਾ ਨਿਸ਼ਾਨੇ ਦੇ ਉੱਤੇ ਰੱਖਿਆ ਗਿਆ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਤੇ ਇਹੀ ਉਹ ਕਹਿੰਦੇ ਜੀ ਇਹਨਾਂ ਦੀਆਂ ਸਾਜ਼ਿਸ਼ਾਂ ਦਾ ਹਿੱਸਾ ਹੈਗਾ। ਉਹ ਕਹਿੰਦੇ ਜੀ ਕਿ ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਭਾਈ ਸਿੱਖਾਂ ਦੇ ਬਾਰੇ ਇਹਨਾਂ ਦੀਆਂ ਰਾਇਆਂ ਕੀ ਆ, ਸਿੱਖਾਂ ਦੇ ਬਾਰੇ ਇਹਨਾਂ ਦੀ ਸੋਚ ਹੈ ਕੀ ਹੈ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਮੌਸਮ ਕਿੰਨਾ ਕੁ ਬਦਲ ਗਿਆ ਜੀ? ਕਹਿੰਦੇ ਕਿ ਇਸ ਵਾਰ ਬਹੁਤਾ ਠੰਡ ਜਿਹੜੀ ਹੈ ਬਹੁਤੀ ਉਹ ਨਹੀਂ ਪਈ।
ਦੇਖੋ ਜੀ, ਹਾਲੇ ਤੱਕ ਤਾਂ ਠੰਡ ਬਹੁਤੀ ਨਹੀਂ ਪਈ ਤੇ ਕੱਲ੍ਹ ਦਾ ਆਪਾਂ ਕੁਝ ਕਹਿ ਨਹੀਂ ਸਕਦੇਗੇ। ਹਾਲੇ ਤੱਕ ਤਾਂ ਠੰਡ ਆ ਜਿਹੜੀ ਉਹ ਨਾ ਮਾਤਰ ਹੀ ਆ, ਪਰ ਇੰਨੀ ਗੱਲ ਜ਼ਰੂਰ ਆ ਕਿ ਮੌਸਮ ਵਿਭਾਗ ਵਿੱਚੇ ਕਹੀ ਜਾਂਦਾ ਵੀ ਪੰਜ ਦਿਨ ਮੀਂਹ ਪੈ ਜਾਣਾ, ਕਿਉਂਕਿ ਮੀਂਹ ਦੀ ਸ਼ੁਰੂਆਤ ਉਹ ਕਹਿੰਦੇ ਜੀ ਅੱਜ ਤੋਂ ਹੋਣੀ ਹੈ, ਯਾਨੀ ਕਿ ਅੱਜ ਇਕੱਤੀ ਤਰੀਕ ਤੋਂ ਕਹਿੰਦੇ Punjab ਦੇ ਵਿੱਚ ਮੀਂਹ ਪੈਣ ਲੱਗਣਾ ਤੇ ਕਹਿੰਦੇ ਜੀ ਇਹ ਲਗਾਤਾਰ ਪੰਜ ਦਿਨ ਮੀਂਹ ਪੈਣਾ Punjab ਦੇ ਵਿੱਚ। ਹੁਣ ਜੇ ਤਾਂ ਇਹ ਪੰਜ ਦਿਨ, ਤਿੰਨ ਦਿਨ, ਦੋ ਦਿਨ ਜਾਂ ਚਾਰ ਦਿਨ ਪੈ ਜਾਂਦਾ ਫਿਰ ਤਾਂ ਭਾਈ ਠੰਡ ਸ਼ਾਇਦ ਆ ਜੇ, ਨਹੀਂ ਤਾਂ ਠੰਡ ਗਈ ਆ, ਕਿਉਂਕਿ Punjab ਦੇ ਵਿੱਚ ਹੁਣ ਠੰਡ ਮਹਿਸੂਸ ਨਹੀਂ ਕੀਤੀ ਜਾਂਦੀ। ਦੁਪਹਿਰ ਦੇ ਵੇਲੇ Punjab ਦੇ ਵਿੱਚ ਇਕੱਲੀ ਸ਼ਰਟ ਦੇ ਵਿੱਚ ਸਰ ਜਾਂਦਾ, ਹੁਣ ਪਤਲੀ ਜਿਹੀ ਜੈਕਟ ਪਾਉਣ ਦਾ ਲੋੜ ਵੀ ਨਹੀਂ। ਰਾਤ ਦੇ ਵੇਲੇ ਵੀ Punjab ਦੇ ਵਿੱਚ ਬਹੁਤੀ ਠੰਡ ਨਹੀਂ ਹੁੰਦੀ। ਸੋ Punjab ਦੇ ਵਿੱਚ ਐਤਕੀ ਮੌਸਮ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੈ। ਸਵੇਰ ਦੇ ਵੇਲੇ ਤੋਂ ਲੈ ਕੇ ਸ਼ਾਮ ਦੇ ਵੇਲੇ, ਰਾਤ ਦੇ ਵੇਲੇ ਤੱਕ Punjab ਦੇ ਵਿੱਚ ਐਤਕੀ ਠੰਡ ਕਿਸੇ ਨੇ ਮਹਿਸੂਸ ਹੀ ਨਹੀਂ ਕੀਤੀ। Punjab ਦੇ ਵਿੱਚ ਮਸਾਂ ਤਿੰਨ ਚਾਰ ਦਿਨ ਐਤਕੀ ਠੰਡ ਪਈ ਹੈ, ਤਿੰਨ ਚਾਰ ਦਿਨ ਹੀ, ਜਿਹਨੂੰ ਆਪਾਂ ਧੁੰਦ ਵਾਲੀ ਠੰਡ ਕਹਿੰਦੇ ਆ। ਬਾਕੀ ਤਾਂ Punjab ਦੇ ਵਿੱਚ ਠੰਡ ਪਈ ਨਾ ਪਈ ਇੱਕ ਬਰਾਬਰ ਹੀ ਆ। ਸੋ ਦੇਖਦੇ ਭਾਈ ਕੁਦਰਤ ਦੇ ਰੰਗਾਂ ਨੂੰ ਹੋਰ ਕਿਹੜੇ ਕਿਹੜੇ ਰੂਪ ਆਉਂਦੇ ਆ, ਪਰ ਇਹ ਹੈ ਵੀ ਐਤਕੀ ਠੰਡ ਦਾ ਨਾ ਪੈਣਾ, ਲੱਗਦਾ ਇਹ ਹੈ ਵੀ ਐਤਕੀ ਗਰਮੀ ਬਹੁਤ ਪਊਗੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।